ਹਾਲ ਵਿੱਚ ਇਕੱਤਰ ਸਾਰੀ ਸਤਿਕਾਰਯੋਗ ਹਾਜ਼ਰੀਨ, ਪਹਿਲਾਂ ਸਭ ਨੂੰ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲਾਮ ਅਲੈਕਮ, ਨਮਸਕਾਰ ਸਭ ਨੂੰ। ਦੋਸਤੋ, ਅੱਜ ਆਪਾਂ ਇੱਕ ਉਸਾਰੂ ਸੋਚ ਨਾਲ ਇੱਥੋਂ ਸੁਨੇਹਾ ਲੈ ਕੇ ਜਾਣਾ। ਜਿੱਤਾਂ ਹਾਰਾਂ ਜ਼ਿੰਦਗੀ ਦਾ ਇੱਕ ਪਹਿਲੂ ਆ। ਅਕਸਰ ਜੇ ਦੋ ਕੋਈ ਪਹਿਲਵਾਨ ਘੁਲਦੇ ਨੇ, ਇੱਕ ਨੇ ਹਾਰਨਾ, ਇੱਕ ਨੇ ਜਿੱਤਣਾ। ਆਪਾਂ ਆਪਣੇ ਵੱਲੋਂ ਲੜਾਈ ਬਹੁਤ ਅੱਛੇ ਤਰੀਕੇ ਨਾਲ ਲੜੀ। ਮੈਂ ਆਪਣੀ ਇਮਾਨਦਾਰੀ ਨਾਲ, ਪੂਰਾ ਤਨਦੇਹੀ ਨਾਲ, ਜੋ ਕੁਝ ਮੇਰੇ ਅੰਦਰ ਸੀਗਾ, ਜਿੰਨਾ ਦਮ ਸੀ ਮੇਰੇ ਅੰਦਰ, ਮੈਂ ਸਾਰਾ ਝੋਕ ਦਿੱਤਾ ਔਰ ਇੱਕ ਸਾਫ਼ ਸੁਥਰੀ ਚੋਣ ਲੜੀ। ਨਾ ਕੋਈ ਸ਼ਰਾਬ ਪਿਲਾਈ, ਨਾ ਕੋਈ ਪੈਸਾ ਖਰਚਾ ਗਲਤ ਢੰਗ ਨਾਲ, ਨਾ ਕਿਸੇ ਨੂੰ ਕੋਈ ਦਬਾਇਆ, ਨਾ ਕੋਈ ਕਿਸੇ ਤੇ ਕੋਈ ਪ੍ਰੈਸ਼ਰ ਪਾਇਆ। ਤੇ ਜਿੱਦਾਂ ਰਜ਼ੀਆ ਜੀ ਨੇ ਬੜੀ ਅੱਛੀ ਗੱਲ ਕਹੀ, ਮੈਡਮ ਰਜ਼ੀਆ ਸੁਲਤਾਨਾ ਜੀ ਨੇ, ਕਿ ਆਪਣਾ ਕਰਮ ਹੈ ਮਿਹਨਤ ਕਰਨਾ, ਇਮਾਨਦਾਰੀ ਨਾਲ ਆਪਣੀ ਗੱਲ ਉਠਾਉਣੀ, ਪੰਜਾਬ ਦੇ ਵਾਸਤੇ ਲੜਾਈ ਲੜਨੀ, ਸੰਗਰੂਰ ਦੀ ਗੱਲ ਚੱਕਣੀ। ਬਾਕੀ ਉਸ ਅੱਲਾ, ਉਸ ਵਾਹਿਗੁਰੂ ਦੇ ਹੱਥਾਂ ਦੇ ਵਿੱਚ ਆ ਕਿ ਉਸਨੇ ਤੁਹਾਡੇ ਵਾਸਤੇ ਕੀ ਰੱਖਿਆ। ਕਈ ਵਾਰ ਜ਼ਿੰਦਗੀ 'ਚ ਲੱਗਦਾ ਹੈ ਹੁੰਦਾ ਕਿ ਬੜਾ ਹੀ ਪਤਾ ਨਹੀਂ ਨੁਕਸਾਨ ਹੋ ਗਿਆ, ਪਤਾ ਨਹੀਂ ਕਿੰਨਾ ਕੁ ਵੱਡਾ ਘਾਟਾ ਪੈ ਗਿਆ, ਪਰ ਅਲਟੀਮੇਟਲੀ ਕੁਦਰਤ ਨੇ ਤੁਹਾਡੇ ਵਾਸਤੇ ਕੁਝ ਹੋਰ ਉਸ ਵਿੱਚ ਰੱਖਿਆ ਹੁੰਦਾ। ਇਹਦੇ ਵਿੱਚ ਬੜੀਆਂ ਹੀ ਮਿਸਾਲਾਂ ਨੇ ਦੁਨੀਆ ਦੇ ਵਿੱਚ ਜਿਹੜੀਆਂ ਦੱਸਦੀਆਂ ਨੇ ਕਿ ਅਗਰ ਜ਼ਿੰਦਗੀ ਦਾ ਕੋਈ ਇੱਕ ਦਰਵਾਜ਼ਾ ਕਿਸੇ 'ਚ ਬੰਦ ਹੁੰਦਾ ਜ਼ਿੰਦਗੀ 'ਚ, ਤੇ ਦੂਸਰਾ ਦਰਵਾਜ਼ਾ ਕੁਦਰਤ ਜਿਹੜੀ ਆ ਉਹ ਖੋਲ੍ਹਦੀ ਆ। ਇਸ ਕਰਕੇ ਤੁਹਾਨੂੰ ਇਕੱਲੇ ਇਕੱਲੇ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਸਟੇਜ ਉੱਪਰ ਸੁਸ਼ੋਭਿਤ ਸਾਰੀ ਲੀਡਰਸ਼ਿਪ ਹੈ ਔਰ ਨੀਚੇ ਤੁਸੀਂ ਸਾਰੇ ਲੀਡਰ ਵੀ ਹੋ ਸਾਰੇ, ਬਹੁਤ ਸਾਰੇ ਸੀਨੀਅਰ ਮੈਂ ਦੇਖ ਰਿਹਾ ਬੈਠੇ ਨੇ ਲੋਕੀ ਜਿਹੜੇ ਨਹੀਂ ਚੜ੍ਹਨਾ ਚਾਹੁੰਦੇ ਸਟੇਜ ਤੇ, ਕੁਰਸੀ ਧੱਕੇ ਨਾਲ ਨਹੀਂ ਲੈਣਾ ਚਾਹੁੰਦੇ, ਪਰ ਕੰਮ ਉਹਨਾਂ ਨੇ ਸਾਡੇ ਮੁਕਾਬਲੇ ਦੇ ਵਿੱਚ ਬਹੁਤ ਜ਼ਿਆਦਾ ਕੀਤਾ। ਤਾਂ ਮੈਂ ਤੁਹਾਨੂੰ ਸਭ ਨੂੰ ਕਿਹਾ, ਕਿਸੇ ਨੇ ਮਾਯੂਸ ਹੋ ਕੇ ਨਹੀਂ ਜਾਣਾ। ਮੇਰੀ ਸਿਹਤ ਤੇ ਕੋਈ ਸ਼ਿਕਨ ਨਹੀਂਗਾ। ਮੈਂ ਜਦੋਂ ਨਤੀਜੇ ਆ ਰਹੇ ਸੀ, ਮੈਂ ਆਪਣੇ ਆਪ ਨੂੰ ਮਾਨਸਿਕ ਤੌਰ ਦੇ ਉੱਤੇ ਐਨ ਲਾਮਬੰਦ ਕਰਕੇ ਸੋਚਿਆ ਕਿ ਕੱਲ੍ਹ ਤੋਂ ਲੜਾਈ ਪੰਜਾਬ ਦੀ ਸ਼ੁਰੂ ਕਰ ਦੇਣੀ ਹੈ, ਕਿਉਂਕਿ ਅਸਲ ਜੰਗ ਤਾਂ ਹੁਣ ਸ਼ੁਰੂ ਹੋਇਆ ਵਾ। ਜਿਹੜਾ ਪਾਰਲੀਮੈਂਟ 'ਚ ਆਪਾਂ ਸੱਤ ਸੀਟਾਂ ਜਿੱਤ ਕੇ, ਦੇਖੋ, ਕਾਂਗਰਸ ਪਾਰਟੀ ਇੱਕ ਬਿਲਕੁਲ ਪੂਰੇ ਅਹ, ਕੀ ਕਹਿੰਦੇ ਹੁੰਦੇ ਕਿ ਜੋਸ਼ੋ ਖਰੋਸ਼ ਨਾਲ ਖੜ ਗਈ। ਦੇਸ਼ ਵਿੱਚ ਸਾਡੀ ਟੈਲੀ ਡਬਲ ਹੋ ਗਈ, ਮੋਦੀ ਸਾਹਿਬ ਦੀ ਸ਼ਿਕਸਤ ਹੋ ਗਈ, ਉਹਨਾਂ ਨੂੰ ਦੋ ਫੌੜੀਆਂ ਲੈਣੀਆਂ ਪਈਆਂ ਨਿ- ਨਿਤੇਸ਼ ਨਿਤੀਸ਼ ਕੁਮਾਰ ਔਰ ਚੰਦਰਾ ਬਾਬੂ ਨਾਇਡੂ ਦੀਆਂ। ਉਹ ਸਰਕਾਰ ਬੀਜੇਪੀ ਦੀ ਪਤਾ ਨਹੀਂ ਕਿੰਨੀ ਦੇਰ ਚੱਲਣੀ ਆ, ਕਿਵੇਂ ਚੱਲਣੀ ਆ, ਕਿੰਨਾ ਉਹਨਾਂ ਨੇ ਉਹਦੇ ਚ ਅਹ, ਸੌਦੇਬਾਜ਼ੀ ਹੋਣੀ ਆ। ਅੱਗੇ ਵਾਲੀਆਂ ਗੱਲਾਂ ਮੋਦੀ ਦੀਆਂ ਹੈ ਨਹੀਂ ਗੀਆਂ। ਤੇ ਦੇਸ਼ ਵਿੱਚ ਵੀ ਆਪਣੀ ਜਿੱਤ ਹੋਈ ਆ ਤੇ ਪੰਜਾਬ ਦੇ ਵਿੱਚ ਵੀ ਆਪਣੀ ਜਿੱਤ ਹੋਈ, ਤੇ ਸਤਾਈ ਦੇ ਵਿੱਚ ਆਪਾਂ ਆਪਣੇ ਸੂਬੇ ਨੂੰ ਇੱਕ ਸਹੀ ਢੰਗ ਦੇ ਨਾਲ ਲੜਾਈ ਲੜ ਕੇ ਇੱਕ ਅ- ਅੱਛੀ ਮਜ਼ਬੂਤ ਸਰਕਾਰ ਬਣਾਉਣੀ ਆ। ਇਹਦਾ ਸੰਕੇਤ ਆ ਲੋਕ ਸਭਾ ਦੀਆਂ ਚੋਣਾਂ ਨੇ ਦਿੱਤਾ। ਤੇ ਇੱਕ ਸਭ ਤੋਂ ਵੱਡੀ ਵਧਾਈ ਦੇ ਪਾਤਰ ਮਲੇਰਕੋਟਲਾ ਦੇ ਬਹਾਦਰ ਵੋਟਰ ਆ, ਔਰ ਉਹਨਾਂ ਵਿੱਚੋਂ ਵੀ ਔਰ ਉਹਨਾਂ ਵਿੱਚੋਂ ਵੀ ਸਾਡਾ ਮੁਸਲਮਾਨ ਭਾਈਚਾਰਾ। ਇੱਕ ਵਾਰ ਜ਼ੋਰਦਾਰ ਤਾੜੀਆਂ ਸਾਡੇ ਮੁਸਲਮਾਨ ਵੀਰਾਂ ਵਾਸਤੇ।
ਜਿਹੜੇ ਇਸ ਦੇਸ਼ ਵਿੱਚ ਘੱਟ ਗਿਣਤੀ ਆ, ਲੇਕਿਨ ਕਿਸੇ ਤੋਂ ਡਰੇ ਨਹੀਂ। ਉਹਨਾਂ ਦੇ ਦੇਸ਼ ਦੀ ਤਾਨਾਸ਼ਾਹ ਸਰਕਾਰ ਵੀ ਹਮਲਾ ਕਰ ਰਹੀ ਆ, ਉਹਨਾਂ ਦੇ ਧਰਮ ਨੂੰ ਮਿਟਾਉਣਾ ਚਾਹੁੰਦੀ ਆ। ਇੱਥੇ ਪੰਜਾਬ ਦੀ ਸਰਕਾਰ ਵੀ ਬਥੇਰਾ ਪ੍ਰੈਸ਼ਰ ਪਾਇਆ ਸਰਪੰਚਾਂ ਤੇ, ਕੌਂਸਲਰਾਂ ਤੇ, ਮਲੇਰਕੋਟਲੇ ਸ਼ਹਿਰ ਤੇ, ਪਰ ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਝੁਕਣ ਦਾ ਇਰਾਦਾ ਨਹੀਂ ਦਿਖਾਇਆ ਔਰ ਮਲੇਰਕੋਟਲਾ ਨੇ ਸਾਡੀ ਜਿਹੜੀ ਜਿੱਤ ਸੀ ਉਹ ਦਰਜ ਕਰਾਈ ਆ। ਉਸ ਲਈ ਮੈਂ ਉਹਨਾਂ ਦਾ ਬਹੁਤ ਬਹੁਤ ਮਲੇਰਕੋਟਲੇ ਦਾ ਸ਼ੁਕਰੀਆ ਅਦਾ ਕਰਦਾ। ਸੰਗਰੂਰ ਦੇ ਵੀ ਸਾਰੇ ਸਮੂਹ ਵੋਟਰਾਂ ਦਾ, ਜਿਨ੍ਹਾਂ ਨੇ ਨਹੀਂ ਵੀ ਵੋਟ ਪਾਈ, ਉਹਨਾਂ ਦਾ ਵੀ ਧੰਨਵਾਦ ਆ ਕਿ ਤੁਸੀਂ ਘੱਟੋ ਘੱਟ ਚੋਣ ਵਿੱਚ ਹਿੱਸਾ ਲਿਆ, ਕਿਉਂਕਿ ਮੇਰੀ ਜ਼ਿੰਦਗੀ ਦਾ ਅਸੂਲ ਹੈ ਕਿ ਚੋਣਾਂ ਮੁੱਦਿਆਂ ਦੇ ਆਧਾਰਿਤ ਹੋਣੀਆਂ ਚਾਹੀਦੀਆਂ। ਹਲੇ ਸਮਾਂ ਲੱਗੇਗਾ, ਕਿਉਂਕਿ ਸਾਡੀ ਜਿਹੜੀ ਜਮਹੂਰੀਅਤ ਆ ਦੇਸ਼ ਦੀ, ਇਹ ਜੋ ਚਰਨਿੰਗ ਪ੍ਰੋਸੈਸ ਵਿੱਚ ਆ, ਹਲੇ ਨਾ ਇਹ ਸੁਧਰ ਰਹੀ ਆ। ਇਹ ਹਲੇ ਜਿਹੜੇ ਦੱਖਣੀ ਏਸ਼ੀਆਈ ਮੁਲਕ ਨੇ, ਪਾਕਿਸਤਾਨ, ਭਾਰਤ, ਬੰਗਲਾਦੇਸ਼, ਸ੍ਰੀਲੰਕਾ, ਇਹ ਹਲੇ ਨਵੀਆਂ ਡੈਮੋਕ੍ਰੇਸੀਜ਼ ਆ। ਇਹਨੂੰ ਹਲੇ ਸਮਾਂ ਲੱਗਣਾ, ਇਹਨੂੰ ਹੋ ਸਕਦਾ ਪੰਜਾਹ ਸਾਲ ਲੱਗਣ ਜਦ ਤੱਕ ਇਹ ਵੈਸਟਰਨ ਕੰਟਰੀਜ਼, ਵਿਕਸਿਤ ਦੇਸ਼ਾਂ ਦੀਆਂ ਜਮਹੂਰੀਅਤਾਂ ਦੇ ਤੁਲਨਾ ਤੇ ਕਰ ਸਕਣ, ਕਿਉਂਕਿ ਇੱਥੇ ਡਰ ਹੈ, ਇੱਥੇ ਸਰਕਾਰੀ ਤੰਤਰ ਹੈ, ਇੱਥੇ ਝੂਠੇ ਮੁਕੱਦਮੇ ਨੇ, ਇੱਥੇ ਸ਼ਰਾਬਾਂ ਨੇ, ਇੱਥੇ ਪੈਸੇ ਨੇ, ਗਰੀਬ ਦੀ ਨਰੇਗਾ ਦੀ ਵੋਟ ਡਰਾਈ ਗਈ ਜਾਂਦੀ ਆ। ਇਸ ਕਰਕੇ ਹਲੇ ਉਸ ਨੂੰ ਸਮਾਂ ਲੱਗੇਗਾ। ਪਰ ਇਹਨਾਂ ਹਾਲਾਤਾਂ ਵਿੱਚ ਜੋ ਸੰਗਰੂਰ ਦੇ ਵੋਟਰ ਨੇ ਦੋ ਲੱਖ ਦੇ ਕਰੀਬ ਸਾਨੂੰ ਵੋਟ ਪਾਈ, ਮੈਂ ਇਕੱਲੇ ਇਕੱਲੇ ਸੰਗਰੂਰ ਦੇ ਵੋਟਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਮੈਂ ਕਿਸੇ ਨੈਗੇਟਿਵਿਟੀ ਵਿੱਚ ਜਾਣਾ ਹੀ ਨਹੀਂ ਚਾਹੁੰਦਾ। ਹਾਲਾਂਕਿ ਪੰਜਾਬ ਦੀ ਰਾਜਨੀਤੀ ਵਿੱਚ ਖਡੂਰ ਸਾਹਿਬ ਤੋਂ ਘੁੰਮ ਕੇ ਫਰੀਦਕੋਟ ਤੋਂ ਸੰਗਰੂਰ ਪੰਥਕ ਪੋਲਿਟਿਕਸ ਦਾ ਬੜਾ ਜ਼ਬਰਦਸਤ ਰਿਵਾਈਵਲ ਹੋਇਆ। ਮੈਂ ਸਮਝਦਾ ਕਿ ਜਿਹੜੀ ਵੋਕਰ ਪਾਰਟੀ ਆ, ਇਹ ਨਾ ਤਾਂ ਇਹਦੀ ਕੋਈ ਵਿਚਾਰਧਾਰਾ ਰਹਿ ਗਈ ਆ, ਇਹ ਵਿਚਾਰਧਾਰਾਹੀਨ ਪਾਰਟੀ ਬਣ ਗਈ ਆ। ਜਿਹੜੇ ਅਸੂਲ ਇਹਨਾਂ ਨੇ ਬਣਾਏ ਸੀ ਕਿ ਅਸੀਂ ਵੀਆਈਪੀ ਕਲਚਰ ਜਿਹੜਾ ਉਹ ਖਤਮ ਕਰਾਂਗੇ, ਅਸੀਂ ਸਵਰਾਜ ਯਾਨੀ ਕਿ ਲੋਕਾਂ ਨੂੰ ਪੁੱਛ ਕੇ ਕੰਮ ਕਰਿਆ ਕਰਾਂਗੇ, ਅਸੀਂ ਜਨ ਲੋਕਪਾਲ ਬਣਾਵਾਂਗੇ, ਉਹ ਸਾਰੀਆਂ ਮੁੱਦਿਆਂ ਤੋਂ ਖਤਮ ਹੋ ਗਏ। ਇਹ ਤਿੰਨ ਸੀਟਾਂ ਉਹਨਾਂ ਨੂੰ ਸਿਰਫ ਸਰਕਾਰੀ ਤੰਤਰ ਨੇ ਜਿਤਾਈਆਂ, ਪੈਸੇ ਨੇ ਜਿਤਾਈਆਂ। ਉਹਨਾਂ ਦਾ ਕੋਈ ਭਵਿੱਖ ਮੈਨੂੰ ਝਾੜੂ ਦਾ ਨਜ਼ਰ ਨਹੀਂ ਆ ਰਿਹਾ। ਦੋ ਹਜ਼ਾਰ ਸਤਾਈ ਵਿੱਚ ਜੋ ਮੈਨੂੰ ਨਜ਼ਰ ਆ ਰਿਹਾ ਕਿ ਦੁਬਾਰਾ ਫਿਰ ਕਾਂਗਰਸ ਪਾਰਟੀ ਦੀ ਦੁਬਾਰਾ ਪੰਥਕ ਫੋਰਸਸ ਜਿਹੜੀਆਂ ਕਿ ਪੰਜਾਬ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਉਹਨਾਂ ਨੂੰ ਮਿਲਿਆ ਹੈ ਇੱਕ ਹੁੰਗਾਰਾ, ਔਰ ਜਿਹੜਾ ਰਵਾਇਤੀ ਅਕਾਲੀ ਦਲ ਸੀ ਸੁਖਬੀਰ ਬਾਦਲ ਦਾ, ਦਸ ਸੀਟਾਂ ਤੋਂ ਉਹਦੀਆਂ ਜ਼ਮਾਨਤਾਂ ਜ਼ਬਤ ਹੋ ਕੇ ਉਹ ਵੀ ਨਕਾਰ ਦਿੱਤਾ ਲੋਕਾਂ ਨੇ, ਕਿਉਂਕਿ ਪੰਜਾਬ ਆ, ਸਿੱਖਾਂ ਦੀ ਇੱਕ ਸਟੇਟ ਆ, ਇੱਥੇ ਪੰਥ ਦਾ ਜਿੰਦਾ ਰਹਿਣਾ ਔਰ ਪੰਥਕ ਪੋਲਿਟਿਕਸ ਦਾ ਰਿਵਾਈਵਲ ਸੁਭਾਵਿਕ ਹੈ। ਇੱਕ ਪਾਸੇ ਉਹ ਧਿਰ ਹੋਵੇਗੀ ਅਗਰ ਉਹ ਸੰਭਲ ਕੇ ਚੱਲੇ, ਇੱਕ ਪਾਸੇ ਹੋਵੇਗੀ ਕਾਂਗਰਸ ਪਾਰਟੀ ਮਜ਼ਬੂਤ ਧਿਰ ਔਰ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਹੋ ਕੇ ਕੇਂਦਰ ਵਿੱਚ ਸਰਕਾਰ, ਔਰ ਉਹਨਾਂ ਨੇ ਸਤਾਰਾਂ ਫੀਸਦੀ ਜਿਹੜੀ ਵੋਟ ਲਈ ਆ। ਇਸ ਕਰਕੇ ਟ੍ਰਾਇੰਗਲ ਫਾਈਟ ਵਾਸਤੇ ਆਪਾਂ ਨੂੰ ਸਭ ਨੂੰ ਤਿਆਰ ਹੋਣਾ ਚਾਹੀਦਾ। ਇਸ ਫਾਈਟ ਵਿੱਚ ਜਾਣ ਲਈ ਸਾਨੂੰ ਪੰਜਾਬ, ਪੰਜਾਬੀਅਤ ਔਰ ਸਿੱਖਾਂ ਦੇ ਮੁੱਦਿਆਂ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ। ਸਾਡੇ ਕੁਝ ਲੀਡਰ ਘਬਰਾਉਂਦੇ ਨੇ, ਡਰਦੇ ਨੇ ਔਰ ਜਿਵੇਂ ਕਿ ਇਲੈਕਸ਼ਨ ਵਿੱਚ ਇੱਕ ਮੁੱਦਾ ਉੱਠਿਆ, ਮੈਂ ਗੱਲ ਕਰ ਰਿਹਾ ਸੀਗਾ ਕਿ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਆਉਣ ਤੋਂ ਪਹਿਲਾਂ ਕੁਝ ਸ਼ਰਤਾਂ ਪੂਰੀਆਂ ਕਰਨੀਆਂ ਚਾਹੀਦੀਆਂ, ਔਰ ਇਹ ਕੋਈ ਨਵੀਂ ਗੱਲ ਨਹੀਂ ਮੈਂ ਕਰ ਰਿਹਾ ਸੀਗਾ। ਇਹ ਕਾਨੂੰਨ ਇੱਕ ਹਿਮਾਚਲ ਪ੍ਰਦੇਸ਼ Tenancy Act ਉੱਨੀ ਸੌ ਬਹੱਤਰ, Bombay Tenancy Act ਉੱਨੀ ਸੌ ਤਿਰੇਸਠ ਗੁਜਰਾਤ ਵਿੱਚ ਲਾਗੂ ਆ ਔਰ ਰਾਜਸਥਾਨ ਵਿੱਚ ਲਾਗੂ ਆ, ਉੱਤਰਾਖੰਡ ਵਿੱਚ ਆ ਕਿ ਕੋਈ ਵੀ ਗੈਰ ਉਥੋਂ ਦਾ ਬਾਸ਼ਿੰਦਾ ਇੱਕਦਮ ਆਣ ਕੇ ਮਾਲਕ ਨਾ ਬਣ ਜੇ, ਇੱਕਦਮ ਆਣ ਕੇ ਵੋਟਰ ਨਾ ਬਣ ਜੇ, ਇੱਕਦਮ ਆਣ ਕੇ ਸਾਡੀ ਸਰਕਾਰੀ ਨੌਕਰੀ ਨਾ ਲਵੇ। ਆ ਜਾਣ ਜ਼ਰੂਰ, ਲੇਕਿਨ ਸ਼ਰਤਾਂ ਪੂਰੀਆਂ ਕਰਕੇ। ਸਾਡੇ ਲੀਡਰ ਕੁਝ ਘਬਰਾ ਗਏ, ਉਹ ਘਬਰਾਹਟ ਵਿੱਚ ਆਣ ਕੇ ਕਹਿੰਦੇ ਜੀ ਤੁਸੀਂ ਗੈਰ ਪੰਜਾਬੀਆਂ ਨੂੰ ਨਾਰਾਜ਼ ਕਰਤਾ। ਪ੍ਰਾਈਮ ਮਿਨਿਸਟਰ ਸਾਹਿਬ ਨੇ ਬਿਆਨ ਦਿੱਤਾ ਉੱਥੋਂ ਬਿਹਾਰ ਵਿੱਚ ਇੱਕ ਰੈਲੀ ਚੋਂ ਕਿ कांग्रेस का एक लीडर बिहारियों का बहिष्कार कर रहा है, बॉयकॉट कर रहा है, ਜੋ ਕਿ ਸਰਾਸਰ ਗਲਤ ਸੀ। ਉਹਨਾਂ ਨੇ ਆਪਣੀ ਸਟੇਟ ਵਿੱਚ ਕੋਈ ਵੀ ਗੈਰ ਗੁਜਰਾਤੀ ਜਾ ਕੇ ਵੋਟਰ ਤੇ ਸਰਕਾਰੀ ਨੌਕਰੀ ਤੇ ਜ਼ਮੀਨ ਨਹੀਂ ਲੈ ਸਕਦਾ। ਇਸ ਤਰ੍ਹਾਂ ਦੇ ਗੁੰਮਰਾਹਕੁਨ ਬਿਆਨ ਦਿੱਤੇ, ਸਾਡੇ ਲੀਡਰ ਜਲਦੀ ਘਬਰਾ ਗਏ। ਮੈਨੂੰ ਫੋਨ ਆਉਣ ਲੱਗੇ। ਮੈਂ ਕਿਹਾ ਗੱਲ ਸੁਣੋ, ਤੁਹਾਨੂੰ ਗੈਰ ਪੰਜਾਬੀਆਂ ਦੀ ਤਾਂ ਬੜੀ ਚਿੰਤਾ ਵਾ, ਤੁਹਾਨੂੰ ਪੰਜਾਬੀਆਂ ਦੀ ਕੋਈ ਚਿੰਤਾ ਨਹੀਂ, ਤੁਸੀਂ ਪੰਜਾਬੀਆਂ ਦੀ ਵੋਟ ਦੀ ਕੋਈ ਗੱਲ ਨਹੀਂ ਸਮਝਦੇ। ਇਸ ਲਈ ਮੇਰੇ ਵੀਰੋ, ਜਦੋਂ ਆਪਾਂ ਮੁੱਦੇ ਤੇ ਖੜਨਾ ਵਾ, ਆ ਲੱਤਾਂ ਖੜ ਕੇ ਰੱਖਣੀਆਂ, ਉੱਥੇ ਘਬਰਾਉਣਾ ਨਹੀਂਗਾ। ਔਰ ਮੇਰੀਆਂ ਲੱਤਾਂ ਕਾਇਮ ਆ। ਮੈਂ ਜਿਹੜੇ ਸਟੈਂਡ ਤੇ ਪਹਿਲਾਂ ਇਲੈਕਸ਼ਨ ਕਹਿ ਰਿਹਾ ਸੀ ਕਿ ਗੈਰ ਪੰਜਾਬੀਆਂ ਨੂੰ ਇੱਥੇ ਆਉਣ ਤੋਂ ਪਹਿਲਾਂ ਸ਼ਰਤਾਂ ਪੂਰੀਆਂ, ਅੱਜ ਵੀ ਉਸ ਤੇ ਕਾਇਮ ਆ। ਅੱਛਾ, ਤੇਰਾਂ ਐਮਪੀ ਬਣ ਕੇ ਚੱਲੀਏ। ਕੁਲਵਿੰਦਰ ਕੌਰ, ਸੀਆਈਐਸਐਫ ਦੀ ਇੱਕ ਬਹਾਦਰ ਲੜਕੀ, ਜਿਸ ਨੇ ਉਸ ਕੰਗਨਾ ਰਣੌਤ, ਜਿਹੜੀ ਇੱਕ ਨਫ਼ਰਤ ਦੀ ਰਾਜਨੀਤੀ ਕਰਕੇ ਦੇਸ਼ ਵਿੱਚ ਭਾਰਤੀ ਜਨਤਾ ਪਾਰਟੀ ਦੇ ਟਿਕਟ ਤੋਂ ਮੰਡੀ ਚੋਂ ਐਮਪੀ ਬਣੀ ਆ, ਉਹਦਾ ਨਿੱਤ ਦਿਨ ਦਾ ਕੰਮ ਆ, ਵੱਜੀ ਉਹਦੇ ਚਪੇੜ ਆ ਤੇ ਕਹਿੰਦੀ ਆਣ ਕੇ ਕਿ पंजाब में उग्रवाद और आतंकवाद के बारे में सोचना चाहिए। ਦੋਸਤੋ, ਗੋਲੀ ਨਹੀਂ ਸੀ ਵੱਜੀ, ਸਿਰਫ ਚਪੇੜ, ਚਪੇੜ ਨੂੰ ਗੋਲੀ ਨਾਲ ਲੈ ਗਈ। ਤੇ ਪੰਜਾਬ ਦੇ ਵਿੱਚ ਉਹਦੀ ਨੇਮ ਪਲੇਟ ਪੜ੍ਹ ਕੇ, ਅਸਲ ਇਹ ਹੋਇਆ ਕਿ ਜਦੋਂ ਕੰਗਣਾ ਸਿਕਿਉਰਿਟੀ ਚੈੱਕ ਚੋਂ ਗੁਜ਼ਰ ਰਹੀ ਸੀ, ਉਹਦੇ ਟਰੇ ਵਿੱਚ ਰਖਾਉਣਾ ਸੀ ਉਹਦਾ ਫੋਨ ਤੇ ਉਹਦਾ ਪਰਸ। ਜਦੋਂ ਇਸ ਕੁਲਵਿੰਦਰ ਕੌਰ ਨੇ ਕਿਹਾ, ਕਿਉਂਕਿ ਆਡੀਓਜ਼ ਵਾਇਰਲ ਹੋਈਆਂ ਨੇ ਬਾਅਦ ਵਿੱਚ, ਉਹਨੇ ਕਿਹਾ ਕਿ ਆਪਣਾ ਮੈਡਮ ਰੱਖੋ ਫੋਨ ਔਰ ਪਰਸ। ਕਹਿੰਦੀ ਤੂੰ ਕੌਣ ਹੁੰਦੀ ਆ? ਉਹਦੀ ਨੇਮ ਪਲੇਟ ਪੜ੍ਹ ਕੇ ਕਹਿੰਦੇ ਅੱਛਾ ਤੁਮ ਕੁਲਵਿੰਦਰ ਕੌਰ ਹੋ, ਤੁਮ ਖਾਲਿਸਤਾਨੀ ਹੋ। ਯਾਰੋ, ਪੰਜਾਬ ਚੋਂ ਕੋਈ ਗੱਲ ਮੰਗ ਲਓ ਆਪਣੇ ਵਾਸਤੇ। ਆਹ ਜਿਹੜੀ ਗੈਰ ਪੰਜਾਬੀਆਂ ਦੀ ਗੱਲ, ਅਗਰ ਮੈਂ ਐਂਟੀ ਨੈਸ਼ਨਲ ਗੱਲ ਕਰ ਰਿਹਾ ਤੇ ਹਿਮਾਚਲ ਦੀ ਸਰਕਾਰ ਵੀ ਐਂਟੀ ਨੈਸ਼ਨਲ ਹੈ, ਗੁਜਰਾਤ ਦੀ ਸਰਕਾਰ ਵੀ ਐਂਟੀ ਨੈਸ਼ਨਲ ਹੈ ਔਰ ਉੱਤਰਾਖੰਡ ਦੀ ਸਰਕਾਰ ਵੀ ਐਂਟੀ ਨੈਸ਼ਨਲ ਹੈ। ਉਹ ਘੱਟ ਗਿਣਤੀਆਂ ਕੋਈ ਮਾੜਾ ਜਿਹਾ ਆਪਣੇ ਲਈ ਗੱਲ ਮੰਗ ਲੈਣ ਸਹੀ, ਉਸੇ ਵੇਲੇ ਦੇਸ਼ ਵਿਰੋਧੀ। ਔਰ ਇਸ ਦੇਸ਼ ਵਿੱਚ ਜਿਹੜੀ ਬੀਜੇਪੀ ਆਰਐਸਐਸ ਦੀਆਂ ਤਾਕਤਾਂ ਜਿਹੜੀਆਂ ਸ਼ਰੇਆਮ ਹਿੰਦੂ ਰਾਸ਼ਟਰ ਬਣਾਉਣ ਦੀਆਂ ਗੱਲ ਕਰਦੀਆਂ, ਉਹਨਾਂ ਨੂੰ ਕੋਈ ਐਂਟੀ ਨੈਸ਼ਨਲ ਨਹੀਂ ਕਹਿੰਦਾ। ਸਾਡੇ ਤੇ ਐਨਐਸਏ, ਸਾਡੇ ਤੇ ਯੂਆਪਾ, ਪਤਾ ਨਹੀਂ ਦੇਸ਼ ਵਿੱਚ ਕਿੰਨੇ ਲਿਖਾਰੀਆਂ ਨੂੰ, ਕਿੰਨੇ ਹਿਊਮਨ ਰਾਈਟ ਐਕਟਿਵਿਸਟ ਨੂੰ, ਕਿੰਨੇ ਲੋਕਾਂ ਨੂੰ ਯੂਆਪਾ ਦੇ ਕਾਲੇ ਕਾਨੂੰਨਾਂ ਦੇ ਤਹਿਤ ਨਜ਼ਰਬੰਦ ਕੀਤਾ। ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਇਸ ਮੂਰਖ ਬੰਦੇ ਭਗਵੰਤ ਮਾਨ ਨੇ। ਲੇਕਿਨ ਜੇ ਕੋਈ ਆਰਐਸਐਸ ਤੇ ਬੀਜੇਪੀ ਦਾ ਗੱਲ ਕਰਦਾ, ਉਹਦੇ ਲਈ ਕੋਈ ਆਰ ਯੂਆਪਾ, ਕੋਈ ਐਨਐਸਏ ਨਹੀਂ। ਸੋ ਮੈਂ ਕੁਲਵਿੰਦਰ ਦੀ ਗੱਲ ਕਰ ਰਿਹਾ ਸੀਗਾ। ਤੁਸੀਂ ਦੇਖੋ, ਤੇਰਾਂ ਐਮਪੀ ਜਿੱਤ ਕੇ ਗਏ ਨੇ ਸਾਰੀਆਂ ਪਾਰਟੀਆਂ ਦੇ, ਕਿਸੇ ਨੇ ਕੁਲਵਿੰਦਰ ਕੌਰ ਦੀ ਮਦਦ ਨਹੀਂ ਕੀਤੀ, ਇੱਕ ਦਿਨ ਨੂੰ ਛੱਡ ਕੇ, ਔਰ ਕਿਸੇ ਲੀਡਰ ਨੇ ਜ਼ਰੂਰਤ ਨਹੀਂ ਕੀਤੀ। ਇਹਦਾ ਮਤਲਬ ਪਾਰਲੀਮੈਂਟ ਤੁਸੀਂ ਜਾ ਕੇ ਕੀ ਗੱਲ ਕਰੋਗੇ ਜੇ ਤੁਸੀਂ ਬਾਹਰ ਹੀ ਡਰੀ ਜਾਂਦੇ ਹੋ ਬੀਜੇਪੀ ਤੋਂ, ਈਡੀ ਤੇ ਸੀਬੀਆਈ ਤੋਂ? ਬਸ ਇਹ ਮੈਸੇਜ ਕਨਵੇ ਕਰਨਾ ਸੀਗਾ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਮੈਂ ਜਿਹੜੇ ਮੁੱਦੇ ਉਠਾਏ ਇਲੈਕਸ਼ਨਾਂ ਦੇ ਵਿੱਚ, ਜਿਸ ਵਿੱਚ ਗੈਰ ਪੰਜਾਬੀਆਂ ਦਾ ਪੰਜਾਬ ਵਿੱਚ ਆਉਣੇ ਦੇ ਉੱਤੇ ਸ਼ਰਤਾਂ ਪੂਰੀਆਂ ਕਰਕੇ ਜੀ ਸਦਕੇ ਆਉਣ ਉੱਤੇ ਮੈਂ ਕਾਇਮ ਹਾਂ, ਭਾਵੇਂ ਇਹ ਜਿੰਨਾ ਮਰਜ਼ੀ ਪ੍ਰਚਾਰ। ਇੱਕ ਮੈਂ ਚਾਹੁੰਦਾ ਕਿ ਪੰਜਾਬ ਲੈਂਡ ਲੌਕਡ ਸਟੇਟ ਹੈ, ਪੰਜਾਬ ਕੋਲ ਕੋਈ ਬੰਦਰਗਾਹ ਨਹੀਂ ਹੈ, ਅਸੀਂ ਦੇਸ਼ ਦੇ ਇੱਕ ਸਿਰੇ ਤੇ ਹਾਂ। ਜਦ ਤੱਕ ਸਾਡਾ ਬਾਰਡਰ ਪੰਜਾਬ ਦਾ ਪਾਕਿਸਤਾਨ ਦੇ ਨਾਲ ਸੈਂਟਰਲ ਏਸ਼ੀਆ, ਮੱਧ ਏਸ਼ੀਆ ਤੱਕ ਸਮਾਨ ਪਹੁੰਚਾਉਣ ਤੇ ਨਹੀਂ ਪਹੁੰਚੇਗਾ, ਪੰਜਾਬ ਦੀ ਖੇਤੀ ਤਰੱਕੀ ਨਹੀਂ ਕਰ ਸਕਦੀ, ਪੰਜਾਬ ਦੀ ਇੰਡਸਟਰੀ ਤਰੱਕੀ ਨਹੀਂ ਕਰ ਸਕਦੀ, ਕਿਉਂਕਿ ਅਸੀਂ ਸਿਰੇ ਤੇ ਹਾਂ। ਸਾਡੇ ਕੋਲ ਬੰਦਰਗਾਹ ਨੀਅਰੈਸਟ ਕਿਹੜੀ ਹੈ? ਢਾਈ ਹਜ਼ਾਰ ਕਿਲੋਮੀਟਰ ਦੂਰ ਗੁਜਰਾਤ ਦੀ ਬੰਦਰਗਾਹ, ਢਾਈ ਹਜ਼ਾਰ ਕਿਲੋਮੀਟਰ ਦੂਰ ਮਹਾਰਾਸ਼ਟਰ ਦੀ ਬੰਦਰਗਾਹ। ਜੇ ਬਾਰਡਰ ਖੁੱਲ ਜੇ, ਇੱਕ ਹਜ਼ਾਰ ਕਿਲੋਮੀਟਰ ਤੇ ਕਰਾਚੀ ਦੀ ਬੰਦਰਗਾਹ, ਸਾਰੀ ਦੁਨੀਆ ਦਾ ਵਪਾਰ ਦਾ ਮਾਰਕੀਟ ਖੁੱਲ ਸਕਦੀ ਆ। ਲੇਕਿਨ ਭਗਵੰਤ ਮਾਨ ਔਰ ਬੀਜੇਪੀ ਦੋਨੋਂ ਇਕੱਠੇ ਨੇ ਇਸ ਗੱਲ ਦੇ ਉੱਤੇ, ਐਨਐਸਏ ਦੇ ਉੱਤੇ ਦੋਨੋਂ ਇਕੱਠੇ ਨੇ, ਗੈਰ ਪੰਜਾਬੀਆਂ ਦੇ ਬਿੱਲ ਤੇ ਬੀਜੇਪੀ ਤੇ ਭਗਵੰਤ ਮਾਨ ਦੋਨੋਂ ਇਕੱਠੇ ਨੇ, ਔਰ ਸਾਡੇ ਬੱਚਿਆਂ ਨੂੰ ਬਾਹਰ ਭੇਜਣ ਵਿੱਚ ਵੀ ਦੋਨੋਂ ਇਕੱਠੇ, ਔਰ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਕਹਿੰਦੇ ਨੇ ਕਿ ਨਹੀਂ ਖੁੱਲਣਾ ਚਾਹੀਦਾ। ਬਸ ਆਹੀ ਫਰਕ ਆ ਮੇਰੀ ਰਾਜਨੀਤੀ ਵਿੱਚ ਔਰ ਜਿਹੜੇ ਆ ਰਾਸ਼ਟਰਵਾਦੀ ਅਖਵਾਉਣੀਆਂ ਤਾਕਤਾਂ, ਜਾਂ ਉਹ ਇਹ ਕਹਿੰਦੀਆਂ ਕਿ ਅਸੀਂ ਜਿਹੜਾ ਦੇਸ਼ ਦਾ ਬਹੁਤ ਸਾਡੇ ਅੰਦਰ ਦੁੱਖ ਆ, ਉਹਨਾਂ ਦੇ ਵਿੱਚ ਮੇਰੇ ਵਿੱਚ ਅੰਤਰ ਤੁਸੀਂ ਪਾ ਸਕਦੇ ਹੋ ਸਿੱਧਾ ਸਿੱਧਾ। ਮੈਂ ਜਿੱਤਾਂ ਜਾਂ ਮੈਂ ਹਾਰਾਂ, ਪਰ ਜਿਹੜਾ ਮੈਂ ਰਾਹ ਤਿਆਰ ਕੀਤਾ ਉਸ ਨੂੰ ਮੈਂ ਕਦੇ ਵੀ ਨਾ ਛੱਡਾਂ, ਭਾਵੇਂ ਮੈਂ ਇਸ ਰਾਜਨੀਤੀ ਦੇ ਵਿੱਚ ਰਵਾਂ ਤੇ ਜਾਂ ਨਾ ਰਵਾਂ, ਮੈਂ ਉਸੇ ਰਾਹ ਦੇ ਉੱਤੇ ਚੱਲਦੇ ਰਹਿਣਾ। ਮੈਂ ਮੈਂ ਜਦੋਂ ਅਠਾਈ ਸਾਲ ਪਹਿਲਾਂ ਇਲੈਕਸ਼ਨ ਲੜਿਆ ਨਾ ਪਹਿਲੀ ਭੁਲੱਥ ਤੋਂ, ਮੈਂ ਕਾਫੀ ਵੱਡੀ ਵੋਟ ਨਾਲ ਹਾਰਿਆ, ਕਿਉਂਕਿ ਉਸ ਵਕਤ ਬੜਾ ਬਾਦਲ ਦਾ ਜਲਵਾ ਚੱਲਦਾ ਸੀ ਤੇ ਬੀਬੀ ਜਗੀਰ ਕੌਰ ਬੜੀ ਪਾਵਰਫੁਲ ਐਸਜੀਪੀਸੀ ਪ੍ਰੈਜ਼ੀਡੈਂਟ ਸੀਗੀ। ਮੇਰੇ ਸ਼ਾਮ ਨੂੰ ਮੈਂ ਥੋੜਾ, ਕਿਉਂਕਿ ਥੋੜੀ ਉਮਰ ਵੀ ਘੱਟ ਸੀ, ਤਜਰਬਾ ਵੀ ਹੈ ਨਹੀਂ ਸੀਗਾ, ਮੈਂ ਥੋੜਾ ਜਿਹਾ ਉਦਾਸ ਹੋ ਕੇ ਇਕੱਲਾ ਘਰ ਬੈਠਾ ਸੀ। ਤਾਂ ਮੇਰੇ ਪਿਤਾ ਜੀ ਅੱਜ ਹੈ ਨਹੀਂ ਗੇ, ਸਰਦਾਰ ਸੁਖਜਿੰਦਰ ਸਿੰਘ ਆ ਖੜੇ ਨੇ, ਹਰਦੇਵ ਸਿੰਘ ਹੰਜਰਾ ਸਾਹਿਬ ਹੁਣੀ ਤੇ ਹੋਰ ਬਹੁਤ ਸਾਰੇ ਚੰਗੇ ਬਜ਼ੁਰਗ ਜਿਹੜੇ ਮੇਰੇ ਪਿਤਾ ਜੀ ਨੂੰ ਜਾਣਦੇ ਸੀ, ਉਹ ਆ ਮੇਰੇ ਕੋਲ ਆਏ, ਮੇਰੇ ਪਿੱਠ ਤੇ ਹੱਥ ਰੱਖ ਕੇ ਕਹਿੰਦੇ, ਘਬਰਾਇਆ ਕਾਹਦੇ ਲਈ ਸੁਖਪਾਲ ਤੂੰ? ਮੈਂ ਕਿਹਾ ਜੀ ਆਪਾਂ ਵੋਟ ਤੇ ਬੜੀ ਤੇ ਹਾਰੇ ਆ। ਕਹਿੰਦੇ ਨਾ, ਇਹਨੂੰ ਹੋਰ ਤਰੀਕੇ ਨਾਲ ਸੋਚਣਾ ਵਾ। ਉਸ ਵਕਤ ਸ਼ਾਇਦ ਮੈਨੂੰ ਪੱਚੀ ਹਜ਼ਾਰ ਵੋਟ ਮੇਰੇ ਹੱਕ ਵਿੱਚ ਪੋਲ ਹੋਈ ਸੀ। ਕਹਿੰਦਾ ਹਾਰਿਆਂ ਨੂੰ ਸਾਈਡ ਤੇ ਕਰ ਦੇ, ਤੂੰ ਇਹ ਸੋਚ ਕੇ ਤੈਨੂੰ ਪੱਚੀ ਹਜ਼ਾਰ ਆਦਮੀ ਨੇ ਵੋਟ ਪਾਈ, ਅਗਰ ਤੂੰ ਉਦਾਸ ਹੋਵੇਂਗਾ ਤੂੰ ਪੱਚੀ ਹਜ਼ਾਰ ਆਦਮੀ ਦੇ ਜਜ਼ਬਾਤ ਤੋੜੇਗਾ। ਉੱਠ, ਖੜਾ ਹੋ, ਤਗੜਾ ਹੋ ਕੇ ਕੱਲ ਤੋਂ ਪੈ ਜਾ ਦੁਬਾਰਾ। ਔਰ ਉਹਨਾਂ ਦੀ ਕਹੀ ਗੱਲ ਸਾਰਾ ਪੰਜਾਬ ਦੁਆਬਾ ਹਾਰ ਗਿਆ ਕਾਂਗਰਸ ਦੋ ਹਜ਼ਾਰ ਸੱਤ। ਮੈਂ ਤੇ ਥੋੜੀਆਂ ਤਿੰਨ ਚਾਰ ਜਾਣੇ ਅਸੀਂ ਦੁਆਬੇ ਚੋਂ ਕਾਂਗਰਸ ਪਾਰਟੀ ਦੀ ਸੀਟ ਤੇ ਜਿੱਤ ਕੇ ਐਮਐਲਏ ਬਣ ਕੇ ਆ ਗਿਆ। ਸੋ ਬਸ ਇਹੀ ਤੁਹਾਨੂੰ ਸਭ ਨੂੰ ਮੇਰੀ ਬੇਨਤੀ ਹੈ, ਜਿੱਥੇ ਜਿੱਥੇ ਤੁਸੀਂ ਜਾਣਾ, ਜਿੱਥੇ ਵੀ ਤੁਹਾਨੂੰ ਮੇਰੀ ਕਿਤੇ ਲੋੜ ਹੋਏਗੀ, ਕੋਈ ਨਜਾਇਜ਼ ਤੁਹਾਡੇ ਕਿਸੇ ਨਾਲ ਹੋਊਗੀ, ਮੈਂ ਭੱਜਣ ਵਾਲਾ ਬੰਦਾ ਨਹੀਂਗਾ। ਮੈਂ ਤੁਹਾਡੇ ਪਿੱਛੇ ਆਊਂਗਾ, ਤੁਹਾਡੇ ਮਗਰ ਤੱਕ ਖੜੂੰਗਾ, ਤੁਹਾਡੀ ਲੜਾਈ ਲੜੂੰਗਾ, ਪਰ ਸ਼ਰਤ ਇਹ ਆ ਕਿ ਆਪਾਂ ਗਲਤ ਨਹੀਂ ਹੋਣੇ ਚਾਹੀਦੇ, ਆਪਾਂ ਨਜਾਇਜ਼ ਨਹੀਂ ਕੁਝ ਕਰਨਾ, ਆਪਾਂ ਗਲਤ ਕੁਝ ਕਰਨਾ ਨਹੀਂਗਾ। ਤੇ ਅਗਰ ਬੇਗੁਨਾਹ ਹੋਏ ਤੇ ਉਹਦੇ ਵਿੱਚ ਆਪਾਂ ਤੁਹਾਡੀ ਅਸੀਂ ਸਾਰੇ ਅੱਜ ਜਿੰਨੀ ਲੀਡਰਸ਼ਿਪ ਇੱਥੇ ਬੈਠੀ ਖੜੀ ਆ ਸਾਰੀ, ਇਹ ਇਕੱਲੇ ਮਲੇਰਕੋਟਲਾ ਜਾਂ ਧੂਰੀ ਜਾਂ ਇੱਥੇ ਨਹੀਂ, ਸਾਰੇ ਸੰਗਰੂਰ ਦੇ ਲੋਕ ਸਭਾ ਨੂੰ ਮੈਂ ਇਹ ਆਵਾਜ਼ ਦੇਣਾ ਚਾਹੁੰਦਾ ਕਿ ਜਿੱਥੇ ਵੀ ਕਿਤੇ ਕਾਂਗਰਸ ਪਾਰਟੀ ਦੇ ਕਿਸੇ ਸਰਪੰਚ, ਕਾਉਂਸਲਰ, ਵਰਕਰ ਦੇ ਨਾਲ ਧੱਕਾ ਹੋਊਗਾ, ਖਹਿਰਾ ਤੁਹਾਡੇ ਨਾਲ ਹਮੇਸ਼ਾ ਚੌਵੀ ਘੰਟੇ ਡਟ ਕੇ ਸਾਥ ਦੇਵੇਗਾ, ਲੜਾਈ ਲੜੇਗਾ। ਇਹੀ ਅੱਜ ਬੇਨਤੀਆਂ ਕਰਨ ਲਈ ਮੈਂ ਆਇਆ ਸੀਗਾ। ਅਖਿਲੇਸ਼ ਸ਼ੁਕਲਾ ਜੀ ਆਣਾ ਆ। ਇਹ ਸਾਡੇ ਨਾਲ ਇੱਕ ਦਿੱਲੀ ਤੋਂ ਮੇਰੇ ਨਾਲ ਕਿਸਾਨ ਕਾਂਗਰਸ ਵਿੱਚ ਕੰਮ ਕਰਦੇ ਸਾਡੇ ਵਾਈਸ ਚੇਅਰਮੈਨ ਨੇ। ਇਹਨਾਂ ਨੇ ਆਪਣੀ ਪੂਰੀ ਟੀਮ ਲੈ ਕੇ ਇੱਥੇ ਮਲੇਰਕੋਟਲਾ ਬੈਠੇ ਔਰ ਇਹਨਾਂ ਤੋਂ ਸਿੱਖਣ ਦੀ ਲੋੜ ਸੀ। ਅਗਰ ਅਸੀਂ ਬਾਕੀ ਅੱਠ ਹਲਕਿਆਂ ਦੇ ਵਿੱਚ ਵੀ ਅਗਰ ਇਹਨਾਂ ਵਾਂਗੂ ਅਸੀਂ ਕੰਮ ਕਰਦੇ ਤਾਂ I am quite ਸ਼ੋਰ ਕਿ ਸਾਡੀ ਵੋਟ ਪਰਸੈਂਟੇਜ ਬਹੁਤ ਜ਼ਿਆਦਾ ਵੱਧ ਜਾਣੀ ਸੀ। ਬੜੇ ਆਰਗੇਨਾਈਜ਼ ਤਰੀਕੇ ਨਾਲ ਮਲੇਰਕੋਟਲਾ 'ਚ ਇਹਨਾਂ ਨੇ ਰਜ਼ੀਆ ਜੀ ਦੇ ਪਰਿਵਾਰ ਨਾਲ, ਸਭ ਨਾਲ ਤਾਲਮੇਲ ਬਣਾ ਕੇ ਜੋ ਲੜਾਈ ਲੜੀ, ਇੱਕ ਵਾਰ ਅਖਿਲੇਸ਼ ਸ਼ੁਕਲਾ ਲਈ ਜ਼ਰੂਰ ਤਾਲੀ ਮਾਰੋ। ਇਹਨਾਂ ਪੰਜਾਬ ਦਾ ਸਰੋਕਾਰ ਨਹੀਂਗਾ ਕਿ ਮੇਰੇ ਨਾਲ ਜ਼ਾਤੀ ਤੌਰ ਤੇ ਪਿਆਰ ਕਰਕੇ ਜੋ ਨਹੀਂ ਕੀਤਾ। ਮੈਂ ਸਟੇਜ ਉੱਪਰ ਸੁਸ਼ੋਭਿਤ ਰਾਹੁਲ ਜੀ ਦਾ, ਮਿਸਿਸ ਭੱਠਲ ਨੇ ਮੇਰੀ ਬਹੁਤ ਇਮਾਨਦਾਰੀ ਨਾਲ ਮਦਦ ਕੀਤੀ, ਬਹੁਤ ਤਕੜੇ ਹੋ ਕੇ ਉਹਨਾਂ ਨੇ ਮੈਨੂੰ ਟਿਕਟ ਵਿੱਚ ਮੇਰੀ ਮਦਦ ਕੀਤੀ ਔਰ ਉਹਨਾਂ ਨੇ ਸਤਾਨਵੇਂ ਤੋਂ ਲੈ ਕੇ ਅੱਜ ਤੱਕ ਮੇਰੇ ਉੱਤੇ ਹੱਥ ਰੱਖਿਆ। ਮੈਂ ਮਿਸਿਸ ਭੱਠਲ ਔਰ ਰਾਹੁਲ ਰਾਹੁਲ ਇੰਦਰ ਸਿੱਧੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਕਾਲਾ ਢਿੱਲੋਂ ਪ੍ਰੈਜ਼ੀਡੈਂਟ ਬਰਨਾਲਾ ਦੇ ਜਿਹੜੇ ਸਾਡੇ ਡਿਸਟ੍ਰਿਕਟ ਦੇ ਨੇ, ਉਹਨਾਂ ਨੇ ਵੀ ਬਹੁਤ ਆਪਣੀ ਭੱਜ ਦੌੜ ਕਰਕੇ ਤਿੰਨ ਸੀਟਾਂ ਸੀ, ਦੇਖੋ ਨੌ ਚੋਂ ਪੰਜ ਸੀਟਾਂ ਖਾਲੀ ਸੀਗੀਆਂ, ਗੋਲਡੀ ਛੱਡ ਕੇ ਚਲੇ ਗਿਆ, ਬਜਿੰਦਰ ਸਿੰਘ ਜੀ ਨੂੰ ਟਿਕਟ ਦੇ ਦਿੱਤੀ ਅਨੰਦਪੁਰ ਸਾਹਿਬ। ਆਪਾਂ ਸਿਰਫ ਚਾਰ ਨਾਲ ਲੜੇ ਹਾਂ, ਨਿਹੱਥੇ ਲੜੇ ਹਾਂ। ਪਰ ਮੈਂ ਸਭ ਦਾ ਧੰਨਵਾਦ ਕਰਦਾ ਵਿਜੇਂਦਰ ਸਿੰਗਲਾ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ, ਸਾਡੇ ਧੂਰੀ ਤੋਂ ਸਾਰੇ ਮੈਂ ਦੇਖ ਰਿਹਾ ਸੀਗਾ ਬੈਠੇ ਨੇ ਸਰਪੰਚ ਸਾਹਿਬ ਹੋਣੀ ਸਾਰੇ, ਆਹ ਕਾਉਂਸਲਰ ਸਾਹਿਬ ਧੂਰੀ ਸ਼ਹਿਰ ਦੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਮਨੀਸ਼ ਬਾਂਸਲ ਜੋ ਸਾਡੇ ਬਰਨਾਲੇ ਤੋਂ ਕੈਂਡੀਡੇਟ ਸੀ, ਉਹਨਾਂ ਦਾ ਸ਼ੁਕਰੀਆ ਅਦਾ ਕਰਦਾ। ਮੈਂ ਜਸਵਿੰਦਰ ਧੀਮਾਨ ਜੋ ਸਾਡੇ ਲੜੇ ਸੀਗੇ ਉੱਥੋਂ ਸੁਨਾਮ ਤੋਂ, ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ। ਇਸੇ ਤਰ੍ਹਾਂ ਹੀ ਸਾਡਾ ਕੌਮ ਜਿਹੜਾ ਦਿੜਬੇ ਦਾ ਬਲਾਕ ਸੀ, ਉੱਥੇ ਮੈਂ ਆਪਣੇ ਬਲਾਕ ਪ੍ਰਧਾਨ ਸੱਤਾ ਜੀ ਦਾ, ਸਤਨਾਮ ਸਿੰਘ ਦਾ, ਜਗਦੇਵ ਗਾਗਾ ਦਾ, ਔਰ ਦਿੜਬੇ ਵਿੱਚ ਮੈਂ ਨਹੀਂ ਰਹਿ ਸਕਦਾ, ਮੈਂ ਧੰਨਵਾਦ ਕਰੂੰਗਾ ਸਰਦਾਰ ਸੁਰਜੀਤ ਸਿੰਘ ਧੀਮਾਨ ਜਿਹੜੇ ਐਕਸ ਐਮਐਲਏ ਨੇ, ਉਹਨਾਂ ਨੇ ਵੀ ਮੇਰੀ ਬਹੁਤ ਮਦਦ ਕੀਤੀ। ਸਾਡੀ ਪਾਰਟੀ ਦੇ ਸਾਰੇ ਬਲਾਕ ਜ਼ਿਲ੍ਹਾ ਪ੍ਰਧਾਨਾਂ ਦਾ, ਸਿਬੀਆ ਸਾਹਿਬ ਦਾ, ਸਾਡੇ ਸਾਰੇ ਬਲਾਕ, ਜਸਪਾਲ ਦਾਸ ਜੀ ਪ੍ਰਧਾਨ ਮਲੇਰਕੋਟਲਾ ਦਾ, ਸਾਡੇ ਸਾਰੇ ਬਲਾਕ ਪ੍ਰਧਾਨਾਂ ਦਾ, ਸਾਡੇ ਯੂਥ ਕਾਂਗਰਸ ਦਾ, ਸਾਡੇ ਮਹਿਲਾ ਕਾਂਗਰਸ ਦਾ, ਸਾਡੇ ਓਬੀਸੀ ਵਿੰਗ ਦਾ, ਸਾਡੇ ਐਸਸੀ ਵਿੰਗ ਦਾ, ਸਭ ਦਾ ਧੰਨਵਾਦ ਕਰਦਾ। ਤੇ ਅੰਤ 'ਚ ਇੱਕ ਗੱਲ ਕਹਾਂ ਮੈਂ ਤੁਹਾਨੂੰ ਕਿ ਮੈਂ ਸਹੁੰ ਲੱਗੇ ਕਦੀ ਟਿਕਟ ਮੰਗਣ ਦਿੱਲੀ ਨਹੀਂ ਗਿਆ, ਨਾ ਮੈਂ ਇਹ ਟਿਕਟ ਮੰਗੀ ਸੀ। ਅਗਰ ਮੈਂ ਇਕੱਲਾ ਐਮਪੀ ਬਣਨਾ ਹੁੰਦਾ ਤੇ ਮੈਂ ਵੀ ਜਾ ਕੇ ਕੋਈ ਸੇਫ ਸੀਟ ਮੰਗ ਸਕਦਾ ਸੀ ਪਾਰਟੀ ਤੋਂ, ਸ਼ਾਇਦ ਉਹ ਮੈਨੂੰ ਸੇਫ ਸੀਟ ਦੇ ਸਕਦੇ, ਪਰ ਮੈਂ ਰਿਸਕ ਲੈਣ ਦਾ ਆਦੀ ਹਾਂ ਜ਼ਿੰਦਗੀ ਵਿੱਚ। ਮੈਨੂੰ ਕੋਈ ਜ਼ਿੰਦਗੀ ਚੁਣੌਤੀ ਜਿੱਥੇ ਕੋਈ ਨਹੀਂ ਲੜੂਗਾ। ਮੈਂ ਪਾਰਟੀ ਨੂੰ ਕਿਹਾ ਸੀਗਾ, ਜਦੋਂ ਮੈਨੂੰ ਪੁੱਛਦੇ ਸੀਗੇ ਕਿ ਤੁਹਾਨੂੰ ਕਿਤੇ ਲੜਨਾ ਨਹੀਂ, ਮੈਂ ਕਿਹਾ ਜਿੱਥੇ ਕੋਈ ਨਹੀਂ ਲੜੂਗਾ ਉੱਥੇ ਜਾ ਕੇ ਖਹਿਰਾ ਪਾਰਟੀ ਵਾਸਤੇ ਲੜੇਗਾ। ਮੈਂ ਪਾਰਟੀ ਵਾਸਤੇ ਲੜਿਆ ਵਾਂ ਤੇ ਮੈਂ ਸ਼ੁਕਰੀਆ ਅਦਾ ਕਰਦਾ ਆਪਣੇ ਮੱਲਿਕਾਰਜੁਨ ਅਰਜੁਨ ਖੜਗੇ ਜੀ ਦਾ। ਤਿੰਨ ਦਿਨ ਪਹਿਲਾਂ ਉਹਨਾਂ ਦਾ ਮੈਨੂੰ ਸਾਡੇ ਕਾਂਗਰਸ ਦੇ ਪ੍ਰੈਜ਼ੀਡੈਂਟ ਸਾਹਿਬ ਦਾ ਫੋਨ ਆਇਆ ਰਾਤ ਨੂੰ ਕਿ ਖਹਿਰਾ ਸਾਹਿਬ, आपने बहुत अच्छी लड़ाई दी है, आप डिसहार्टेड तो नहीं है, ਘਬਰਾਏ ਕਿ ਨਹੀਂ? ਮੈਂ ਕਿਹਾ ਨਾ ਜੀ ਨਾ, ਮੈਂ ਘਬਰਾਉਣ ਵਾਲਾ ਬੰਦਾ ਨਹੀਂ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਨਾਲ ਕੱਲ੍ਹ ਤੋਂ ਹੀ ਲੱਕ ਬੰਨ੍ਹ ਕੇ ਦੁਬਾਰਾ ਕਾਂਗਰਸ ਵਾਸਤੇ ਲੜਨ ਵਾਸਤੇ ਪੰਜਾਬ ਲਈ ਮੈਂ ਤਿਆਰ ਖੜਾ ਹਾਂ। ਸੋ ਤੁਹਾਡਾ ਸਾਰਿਆਂ ਦਾ ਤੁਹਾਡਾ ਸਾਰਿਆਂ ਦਾ ਨਿਰਮਲ ਸਿੱਧੂ ਜੀ ਨੇ, ਸਾਡੇ ਐਕਸ ਕਿਸਾਨ ਕਾਂਗਰਸ ਦੇ ਪ੍ਰਧਾਨ ਨੇ, ਜਗਦੇਵ ਸਿੰਘ ਕਮਾਲੂ ਸਾਹਿਬ ਨੇ, ਉਹ ਵੀ ਲਿਬੜਾ ਸਾਹਿਬ ਸਿਟੀ ਪ੍ਰੈਜ਼ੀਡੈਂਟ, ਕੁਲਵਿੰਦਰ ਸਿੰਘ ਜੀ ਬਲਾਕ ਪ੍ਰਧਾਨ, ਇੱਦਾਂ ਤਾਂ ਫਿਰ ਸਾਰਿਆਂ ਦੇ ਨਾਮ ਆਉਂਦੇ ਨੇ। ਮੈਂ ਜਦੋਂ ਸਾਰਿਆਂ ਬਲਾਕ ਪ੍ਰਧਾਨਾਂ ਦਾ ਕਹਿੰਦਾ, ਸਾਰੇ ਆ ਜਾਂਦੇ ਨੇ। ਸਾਡੀ ਮੇਰੀ ਛੋਟੀ ਭੈਣ ਨਿਸ਼ਾਤ ਅਖਤਰ, ਇਹਨੇ ਬੜਾ ਸਾਫ਼ ਲਫ਼ਜ਼ਾਂ ਦੇ ਵਿੱਚ ਤਕਰੀਰਾਂ ਕਰਕੇ ਪਿੰਡਾਂ 'ਚ ਸ਼ਾਰਟ ਔਰ ਬੜੇ ਅੱਛੇ ਸ਼ਬਦਾਂ ਦੇ ਵਿੱਚ ਆਪਣੇ ਜਿਹੜਾ ਕੰਮ ਕੀਤਾ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਮੁਸਤਫਾ ਸਾਹਿਬ ਪਿੱਛੋਂ ਬੈਠ ਕੇ, ਉਹਨਾਂ ਨੇ ਵੀ ਬਹੁਤ ਕੰਮ ਕੀਤਾ। ਇੱਕ ਵਾਰ ਫਿਰ ਅਗਰ ਕਿਸੇ ਦਾ ਨਾਮ ਲੈ ਗਿਆ, ਆਮ ਸੌਰੀ, ਪਰ ਮੈਂ ਮਜਮੂਈ ਤੌਰ ਤੇ ਸੰਗਰੂਰ ਲੋਕ ਸਭਾ ਦੇ ਪੰਦਰਾਂ ਲੱਖ ਵੋਟਰਾਂ ਦਾ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ ਔਰ ਇਹੀ ਕਹੂੰਗਾ ਕਿ ਬਿਲਕੁਲ ਹੌਸਲਾ ਨਹੀਂ ਹਾਰਨਾ, ਕਿਉਂਕਿ ਜਿੱਦਣ ਆਪਾਂ ਹੌਸਲਾ ਹਾਰਾਂਗੇ, ਅਸਲ ਹਾਰ ਉਦੋਂ ਹੋਵੇਗੀ। ਤਦ ਤੱਕ ਜਦ ਤੱਕ ਤੁਸੀਂ ਹੌਸਲਾ ਨਹੀਂ ਹਾਰਦੇ, ਕੋਈ ਹਾਰ ਆਪਾਂ ਨਹੀਂ ਮੰਨ ਸਕਦੇ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।